ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਅਸੀਂ ਮਾਨਸਿਕ ਯੋਗਤਾ ਦਾ 10/10 ਭਾਗ 155 ਨੰਬਰ ਟੈਸਟ ਹੈ ਜਿਹੜਾ ਸੋਲਵ ਕਰਨਾ ਸ਼ੁਰੂ ਕੀਤਾ ਹੈ ਬੇਟਾ। ਤਾਂ ਇਹਦੇ ਵਿੱਚ ਬੇਟਾ ਕੀ ਹੈਗਾ ਵੀ ਖੱਬੇ ਹੱਥ ਦੀ ਆਕ੍ਰਿਤੀ ਹੈ ਜਿਹੜੀ ਕਹਿੰਦਾ ਸੱਜੇ ਹੱਥ ਉੱਤਰ ਆਕ੍ਰਿਤੀਆਂ ਦੇ ਵਿੱਚ ਕਿਤੇ ਲੁਕੀ ਹੋਈ ਹੈ। ਅਸੀਂ ਲੱਭ ਕੇ ਦੱਸਣਾ ਵੀ ਇਹ ਆਕ੍ਰਿਤੀ ਕਿੱਥੇ ਐਗਜ਼ਿਸਟ ਕਰਦੀ ਪਈ ਹੈ। ਠੀਕ ਹੈ ਬੇਟਾ। ਤਾਂ ਬੇਟਾ ਜਦੋਂ ਅਸੀਂ 21 ਨੰਬਰ ਸਵਾਲ ਨੂੰ ਧਿਆਨ ਨਾਲ ਦੇਖਦੇ ਹਾਂ, ਇਹਦੇ ਵਿੱਚ ਹੀ ਦੇਖੋ ਇੱਥੋਂ ਆ ਕੇ ਇੱਥੋਂ ਇੰਜ ਇੰਜ ਡਬਲਯੂ ਬਣ ਗਿਆ, ਇਹ ਇੱਧਰੋਂ ਬਾਹਰ ਨੂੰ ਚਲਾ ਗਿਆ। ਠੀਕ ਹੈ, ਤਾਂ ਇਹ ਆਕ੍ਰਿਤੀ ਹੈ ਜਿਹੜੀ ਇਹਦੇ ਵਿੱਚ ਹੀ ਲੁਕੀ ਹੋਈ ਹੈਗੀ ਹੈ, ਇਸ ਕਰਕੇ A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 22। ਸਵਾਲ ਨੰਬਰ 22 ਨੂੰ ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਤਾਂ ਅਸੀਂ ਦੇਖਣਾ ਵੀ ਇਹ ਆਕ੍ਰਿਤੀ ਕਿੱਥੇ ਲੁਕੀ ਹੋ ਸਕਦੀ ਹੈ। ਜਦੋਂ ਬੇਟਾ ਅਸੀਂ ਸਵਾਲ ਨੰਬਰ 22 ਦੇ ਵਿੱਚ B ਆਕ੍ਰਿਤੀ ਨੂੰ ਸਟੱਡੀ ਕਰਦੇ ਹਾਂ ਤਾਂ ਆਹ ਦੇਖੋ ਇੰਜ ਕਰਕੇ ਤੇ ਆਹ ਜਿਹੜੀ ਹੈਗੀ ਆਹ ਆਕ੍ਰਿਤੀ ਬਿਲਕੁਲ ਇਹਦੇ ਵਰਗੀ ਆਕ੍ਰਿਤੀ ਇੱਥੇ ਲੁਕੀ ਹੋਈ ਹੈਗੀ ਹੈ। ਠੀਕ ਹੈ ਬੇਟਾ, ਤਾਂ ਇਸ ਕਰਕੇ ਇਹ B1 ਨੂੰ ਅਸੀਂ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 23। ਸਵਾਲ ਨੰਬਰ 23 ਨੂੰ ਧਿਆਨ ਦੇ ਨਾਲ ਆਬਜ਼ਰਵ ਕਰੋ ਬੇਟਾ। ਤਾਂ ਆਹ ਬੇਟਾ ਪੰਜ ਭੁਜ ਫੱਟੀ ਟਾਈਪ ਚੀਜ਼ ਬਣੀ ਹੋਈ ਹੈਗੀ ਹੈ। ਅਸੀਂ ਆਬਜ਼ਰਵ ਕਰਕੇ ਦੇਖਾਂਗੇ ਵੀ ਆਹ ਆਕ੍ਰਿਤੀ ਕਿੱਥੇ ਬਣਦੀ ਪਈ ਹੈ। ਠੀਕ ਹੈ ਬੇਟਾ, ਜਦੋਂ ਅਸੀਂ ਧਿਆਨ ਨਾਲ ਆਬਜ਼ਰਵ ਕਰਦੇ ਹਾਂ ਬੇਟਾ ਤਾਂ ਇੱਧਰ ਦੇਖੋ ਬੇਟਾ, ਆਹ ਆਕ੍ਰਿਤੀ ਇੱਥੋਂ ਇੱਧਰੋਂ ਇੱਧਰ ਨੂੰ, ਇੱਧਰੋਂ ਇੱਧਰ ਨੂੰ, ਆਹ ਜਿਹੜੀ ਆਕ੍ਰਿਤੀ ਹੈ ਇੱਥੇ ਬਣਦੀ ਪਈ ਹੈ। ਠੀਕ ਹੈ ਬੇਟਾ, ਹੋਰ ਕਿਤੇ ਵੀ ਬੇਟਾ ਇਹਦੇ ਨਾਲ ਦੀ ਆਕ੍ਰਿਤੀ ਹੈ ਜਿਹੜੀ ਉਹ ਨਹੀਂ ਬਣਦੀ ਪਈ। ਤਾਂ ਇਸ ਕਰਕੇ B1 ਆਕ੍ਰਿਤੀ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 24। ਹਾਂ ਬੇਟਾ, ਤਾਂ ਸਵਾਲ ਨੰਬਰ 24 ਦੇ ਵਿੱਚ ਦੇਖਦੇ ਵੀ ਆਹ ਆਕ੍ਰਿਤੀ ਇੱਧਰ ਕਿੱਥੇ ਲੁਕੀ ਬੈਠੀ ਹੈ। ਠੀਕ ਹੈ ਬੇਟਾ, ਤਾਂ ਜਦੋਂ ਬੇਟਾ ਅਸੀਂ ਧਿਆਨ ਨਾਲ ਇਸ ਆਕ੍ਰਿਤੀ ਨੂੰ ਹੀ ਦੇਖਦੇ ਹਾਂ, ਏ ਨੂੰ ਹੀ, ਆਹ ਦੇਖੋ ਆਹ ਸਾਰੀ ਆਕ੍ਰਿਤੀ, ਆਹ ਖਾਨਾ ਜਿਹੜਾ ਬਿਲਕੁਲ ਇਹਦੇ ਵਰਗਾ ਹੈਗਾ ਹੈ। ਠੀਕ ਹੈ, ਇਸ ਕਰਕੇ 24 ਨੰਬਰ ਸਵਾਲ ਦਾ A1 ਨੂੰ ਅਸੀਂ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 25। ਸਵਾਲ ਨੰਬਰ 25 ਦੇ ਵਿੱਚ ਬੇਟਾ ਆਹ ਚੀਜ਼ ਅਸੀਂ ਦੇਖਣੀ ਹੈ ਵੀ ਇਹ ਕਿੱਥੇ ਲੁਕੀ ਹੋਈ ਹੈਗੀ ਹੈ। ਠੀਕ ਹੈ ਬੇਟਾ, ਤਾਂ ਜਦੋਂ ਅਸੀਂ ਬੇਟਾ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਤਾਂ ਆਹ ਦੇਖੋ, ਆਹ ਚੀਜ਼ ਬਿਲਕੁਲ ਐਜ਼ it is ਉੱਪਰਲੇ ਪਾਸੇ ਨੂੰ ਆ ਵੱਡੀ ਆਕ੍ਰਿਤੀ ਹੈਗੀ ਹੈ ਟਿੱਕੀ, ਠੀਕ ਹੈ। ਤਾਂ ਜਦੋਂ ਅਸੀਂ ਬੇਟਾ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ, ਤਾਂ ਇਹ ਆਕ੍ਰਿਤੀ ਨੂੰ ਧਿਆਨ ਦੇ ਨਾਲ ਦੇਖੋ ਬੇਟਾ, ਤਾਂ ਆਹ ਦੇਖੋ, ਆਹ ਚੀਜ਼ ਇੱਥੋਂ ਐ ਨੂੰ ਗਈ, ਇੱਥੋਂ ਐ ਨੂੰ ਗਈ, ਆਹ ਚੀਜ਼ ਬਿਲਕੁਲ ਇਹਦੇ ਵਰਗੀ ਆਹ ਬਣੀ ਪਈ ਆ। ਇਸ ਕਰਕੇ A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 26। ਸਵਾਲ ਨੰਬਰ 26 ਦੇ ਵਿੱਚ ਬੇਟਾ ਆਹ ਏ ਬਣਿਆ ਹੋਇਆ, ਦੇਖਣਾ ਕਿੱਥੇ ਲੁਕਿਆ। ਤਾਂ ਬੇਟਾ ਇਹ ਜ਼ਿਆਦਾ ਦੂਰ ਤਾਂ ਨਹੀਂ ਜਾਣਾ ਪੈਂਦਾ ਪਿਆ। ਤਾਂ ਆਹ ਦੇਖੋ, ਆਹ ਏ ਦੀ ਸ਼ੇਪ ਹੈ ਜਿਹੜੀ B ਵਾਲੇ ਕਾਲਮ ਦੇ ਵਿੱਚ ਦੇਖੋ, 26 ਦੇ B ਵਾਲੇ ਕਾਲਮ ਦੇ ਵਿੱਚ ਏ ਦੀ ਸ਼ੇਪ ਬਣਦੀ ਪਈ ਹੈ। ਇਸ ਕਰਕੇ B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 27। ਸਵਾਲ ਨੰਬਰ 27 ਨੂੰ ਧਿਆਨ ਦੇ ਨਾਲ ਦੇਖੋ ਤਾਂ ਬੇਟਾ ਆ ਇੱਕ ਮੂੰਹ ਜਿਹਾ ਬਣਿਆ ਹੋਇਆ, ਅਸੀਂ ਦੇਖਣਾ ਵੀ ਇਹ ਕਿੱਥੇ ਬਣਦਾ ਪਿਆ ਹੈ। ਤਾਂ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਤੇ ਆਹ ਦੇਖੋ, ਡੀ ਵਾਲੀ ਆਕ੍ਰਿਤੀ ਨੂੰ ਧਿਆਨ ਦੇ ਨਾਲ ਆਬਜ਼ਰਵ ਕਰੋ ਤੁਸੀਂ, ਹੈ ਨਾ। ਤਾਂ ਆਹ ਦੇਖੋ ਬੇਟਾ, ਜੇ ਆਪਾਂ ਆਹ ਲਾਈਨ ਚੱਕ ਦਈਏ ਤੇ ਆਹ ਵੀ ਲਾਈਨ ਚੱਕ ਦਈਏ ਤੇ ਆਹ ਜਿਹੜਾ ਬਿਲਕੁਲ ਇਹਦੇ ਵਰਗੀ ਸ਼ੇਪ ਬਣ ਜਾਂਦੀ ਹੈ। ਆਹ ਮੂੰਹ ਜਿਹਾ ਬਣਿਆ ਹੋਇਆ ਇਸ ਚੀਜ਼ ਦਾ, ਠੀਕ ਆ। ਆਹ ਲਾਈਨਾਂ ਜੇ ਦੋਵੇਂ ਚੱਕ ਦਿੰਨੇ ਆ, ਤਾਂ ਇਸ ਕਰਕੇ D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 28। ਸਵਾਲ ਨੰਬਰ 28 ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਆਹ ਬੇਟਾ ਐਨ ਟਾਈਪ ਆਕ੍ਰਿਤੀ ਬਣੀ ਹੋਈ ਹੈਗੀ ਹੈ। ਤਾਂ ਅਸੀਂ ਬੇਟਾ ਧਿਆਨ ਨਾਲ ਆਬਜ਼ਰਵ ਕਰਨਾ ਵੀ ਇਹ ਆਕ੍ਰਿਤੀ ਕਿੱਥੇ ਬਣਦੀ ਪਈ ਹੈ। ਇੱਥੇ ਤਾਂ ਨਹੀਂ ਬਣਦੀ ਪਈ, ਇੱਥੇ ਆਹ ਬਰੀਕ ਹੋ ਗਿਆ। C1 ਨੂੰ ਬੇਟਾ ਧਿਆਨ ਨਾਲ ਆਬਜ਼ਰਵ ਕਰੋ ਤਾਂ ਆਹ ਜਿਹੜੀ ਆਕ੍ਰਿਤੀ ਇੱਥੋਂ ਇੰਜ, ਇੰਜ ਤੇ ਇੰਜ, ਠੀਕ ਹੈ। 28 ਨੰਬਰ ਦੇ ਵਿੱਚ ਜਦੋਂ ਅਸੀਂ C ਨੂੰ ਧਿਆਨ ਨਾਲ ਦੇਖਦੇ ਹਾਂ ਤਾਂ C1 ਆਕ੍ਰਿਤੀ ਬਿਲਕੁਲ ਇਹਦੇ ਨਾਲ ਮੇਲ ਖਾਂਦੀ ਪਈ ਹੈ। ਇਸ ਕਰਕੇ C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 29। ਸਵਾਲ ਨੰਬਰ 29 ਨੂੰ ਧਿਆਨ ਦੇ ਨਾਲ ਆਬਜ਼ਰਵ ਕਰੋ ਤਾਂ ਬੇਟਾ ਆਹ ਚੀਜ਼ ਹੈ ਜਿਹੜੀ ਆ ਉੱਪਰਲੇ ਪਾਸੇ ਨੂੰ ਨੋਬ ਕਿਹੜੇ ਖਾਨੇ ਦੇ ਵਿੱਚ ਬਣਦੀ ਪਈ ਹੈ, ਇਹ ਅਸੀਂ ਧਿਆਨ ਦੇ ਨਾਲ ਜਦੋਂ ਅਸੀਂ ਆਬਜ਼ਰਵ ਕਰਾਂਗੇ ਬੇਟਾ, ਤਾਂ ਇਹ ਬੇਟਾ ਇਹ ਹੁਣ ਜਦੋਂ ਅਸੀਂ 29, ਕਈ ਵਾਰੀ ਨਾ ਸਿੱਧਾ ਐਜ਼ it is ਨਹੀਂ ਦਿੱਤਾ ਹੁੰਦਾ, ਠੀਕ ਹੈ। ਫਿਰ ਅਸੀਂ ਆਬਜ਼ਰਵ ਕਰਨਾ ਹੁੰਦਾ ਵੀ ਕਿਤੇ ਟੇਢਾ ਕਰਕੇ ਇਹਨੇ ਇਹ ਆਕ੍ਰਿਤੀ ਇਹਦੇ ਵਿੱਚ ਹੀ ਲੁਕੋਈ ਹੋਈ ਹੈਗੀ ਹੈ, ਠੀਕ ਹੈ ਬੇਟਾ। ਤਾਂ ਜਦੋਂ ਅਸੀਂ ਧਿਆਨ ਦੇ ਨਾਲ ਬੇਟਾ ਆਬਜ਼ਰਵ ਕਰਦੇ ਹਾਂ ਇਹਨੂੰ, ਤਾਂ ਆ ਬੀ ਆਕ੍ਰਿਤੀ ਦੇ ਵਿੱਚ ਬੇਟਾ ਧਿਆਨ ਨਾਲ ਦੇਖੋ, ਜੇ ਆਪਾਂ ਇਹਨੂੰ ਟੇਢੀ ਕਰ ਦਈਏ ਆਕ੍ਰਿਤੀ ਨੂੰ, ਠੀਕ ਹੈ, ਤਾਂ ਇਹਨੂੰ ਜਦੋਂ ਅਸੀਂ ਟੇਢੀ ਕਰਾਂਗੇ ਤਾਂ ਆਹ ਦੇਖੋ, ਆਹ ਆਕ੍ਰਿਤੀ ਇੱਥੋਂ ਐ ਨੂੰ ਆਹ ਆਕ੍ਰਿਤੀ ਬਣਦੀ ਪਈ ਆ। ਮੇਰਾ ਖਿਆਲ ਆ ਬੇਟਾ ਗੱਲ ਸਮਝ ਆ ਗਈ ਤੁਹਾਨੂੰ।
ਆਹ ਆਕ੍ਰਿਤੀ ਇੱਥੋਂ ਐ ਨੂੰ ਉੱਤੇ ਤੇ ਆਹ ਟ੍ਰਾਇੰਗਲ ਚੱਕ ਦੋ ਤੇ ਆਹੀ ਆਕ੍ਰਿਤੀ ਜਿਹੜੀ ਆ ਬਣਦੀ ਪਈ ਹੈ। ਇਸ ਕਰਕੇ B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 30। ਸਵਾਲ ਨੰਬਰ 30 ਦੇ ਵਿੱਚ ਬੇਟਾ ਟ੍ਰਾਇੰਗਲ ਬਣੀ ਹੋਈ ਹੈ। ਟ੍ਰਾਇੰਗਲ ਦੇ ਵਿੱਚ ਹੈ ਜਿਹੜਾ ਸਿੰਪਲ ਸੈਂਟਰ ਦੇ ਵਿੱਚ ਇਹਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ ਹੈ। ਤਾਂ ਜਦੋਂ ਅਸੀਂ ਸਵਾਲ ਨੰਬਰ 30 ਨੂੰ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਤਾਂ D1 ਆਕ੍ਰਿਤੀ ਦੇ ਵਿੱਚ ਬੇਟਾ ਆਹ ਟ੍ਰਾਇੰਗਲ ਨੂੰ ਜਿਹੜਾ ਹੈਗਾ ਸੈਂਟਰ ਦੇ ਵਿੱਚੋਂ ਲਾਇਆ ਹੋਇਆ, ਇਹਦਾ ਸਾਈਜ਼ ਛੋਟਾ ਦਿੱਤਾ ਹੋਇਆ ਹੈ ਬੇਟਾ। ਇਹ ਜਿਹੜੀ ਜਿੱਥੋਂ ਇਹ ਕੁਐਸਚਨ ਲਿਆ ਗਿਆ, ਉੱਥੇ ਬੁੱਕ ਨੂੰ ਮੈਨੇਜ ਕਰਨ ਦੇ ਲਈ ਉੱਥੇ ਵੱਡੇ ਸਾਈਜ਼ ਆਣਗੇ, ਬਿਲਕੁਲ ਬਰਾਬਰ ਦੇ ਸਾਈਜ਼ ਦੀ ਆਕ੍ਰਿਤੀ ਹੈ ਜਿਹੜੀ ਹੋਊਗੀ, ਅਸੀਂ ਲੱਭ ਕੇ ਦੱਸਣੀ ਹੋਊਗੀ, ਠੀਕ ਹੈ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 31। ਤਾਂ ਬੇਟਾ ਇਹ ਵੀ ਸੌਖਾ ਹੀ ਸਵਾਲ ਹੈਗਾ, ਧਿਆਨ ਨਾਲ ਦੇਖੋ ਤੁਸੀਂ। ਆਹ ਆਕ੍ਰਿਤੀ ਹੈ ਜਿਹੜੀ ਕਿੱਥੇ ਲੁਕੀ ਹੋ ਸਕਦੀ ਹੈ? ਇੰਜ ਕਰਕੇ ਇੰਜ ਜਾ ਕੇ ਤੇ ਇਸ ਤਰ੍ਹਾਂ ਟੇਢੀ ਜਿਹੜੀ ਹੈ ਚੱਲਦੀ ਹੋਵੇ, ਠੀਕ ਹੈ। ਤਾਂ ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਸਵਾਲ ਨੰਬਰ 31 ਨੂੰ, ਤਾਂ ਆਹ D1 ਆਕ੍ਰਿਤੀ ਦੇ ਵਿੱਚ ਬੇਟਾ ਆਪਾਂ ਧਿਆਨ ਨਾਲ ਆਬਜ਼ਰਵ ਕਰਦੇ ਹਾਂ ਵੀ ਆਹ ਆਕ੍ਰਿਤੀ ਕਿੱਥੇ ਬਣਦੀ ਪਈ ਹੈ। ਹਾਂ ਬੇਟਾ, ਤਾਂ ਆਹ ਦੇਖੋ, ਇਹ ਇਸ ਪੁਆਇੰਟ ਤੋਂ ਚੱਲੋ, ਇਸ ਪੁਆਇੰਟ ਤੋਂ ਇੰਜ ਆਏ, ਇੰਜ ਆਏ, ਇੰਜ ਆ ਕੇ, ਇੰਜ ਆ ਕੇ ਤੇ ਇੱਥੇ ਇੰਜ ਲਾ, ਇੱਥੋਂ ਇੰਜ ਮਿਲਾ ਦੇਵਾਂਗੇ, ਠੀਕ ਹੈ ਬੇਟਾ। ਇੱਥੋਂ ਇੰਜ ਚੱਲੇ, ਇੰਜ ਇੰਜ ਆ ਕੇ ਥੱਲੇ ਇੱਧਰ ਆ ਕੇ ਤੇ ਇੱਥੋਂ ਇੰਜ, ਆਹ ਦੇਖੋ, ਆਹ ਵੀ ਇੱਥੋਂ ਇੰਜ, ਇੰਜ, ਇੰਜ ਤੇ ਇੰਜ। ਤਾਂ ਇਹ D1 ਆਕ੍ਰਿਤੀ ਦੇ ਵਿੱਚ ਆਕ੍ਰਿਤੀ ਹੈ ਜਿਹੜੀ ਲੁਕੀ ਹੋਈ ਹੈ, ਇਸ ਕਰਕੇ D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਇਸ ਟੈਸਟ ਦਾ ਆਖਰੀ ਸਵਾਲ ਨੰਬਰ 32। ਸਵਾਲ ਨੰਬਰ 32 ਨੂੰ ਜਦੋਂ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਬੇਟਾ, ਆਹ ਇੱਕ ਟ੍ਰਾਇੰਗਲ ਬਣੀ, ਟ੍ਰਾਇੰਗਲ ਦੇ ਕੋਰਨਰ ਤੇ ਇੱਕ ਹੋਰ ਟ੍ਰਾਇੰਗਲ ਬਣੀ ਹੋਈ ਹੈ ਬੇਟਾ। ਤਾਂ ਇਹ ਤਾਂ ਸਪਸ਼ਟ ਹੀ ਦਿਖ ਰਿਹਾ ਵੀ ਆਹ ਤੇ ਆਹ ਟ੍ਰਾਇੰਗਲ ਹੈ ਜਿਹੜੀ ਆਹ ਡੀ ਦੇ ਵਿੱਚ ਬਣਦੀਆਂ ਪਈਆਂ, ਠੀਕ ਹੈ। ਇੱਕ ਟ੍ਰਾਇੰਗਲ ਆਹ ਬਣਦੀ ਪਈ ਹੈ, ਇੱਕ ਛੋਟੀ ਟ੍ਰਾਇੰਗਲ ਆਹ ਬਣਦੀ ਪਈ ਹੈ। ਤਾਂ ਇਸ ਕਰਕੇ D1 ਆਕ੍ਰਿਤੀ 'ਚ ਇਹ ਆਕ੍ਰਿਤੀ ਲੁਕੀ ਹੋਈ ਹੈ, D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਤਾਂ ਬੇਟਾ ਇਹਦੇ ਨਾਲ ਇਹ ਸੀਗਾ ਇਹਦਾ ਸਵਾਲ ਨੰਬਰ 32। ਇਹਦੇ ਨਾਲ ਹੀ ਇਹ ਸਾਰੇ ਸਵਾਲ ਆ ਜਿਹੜੇ ਟੈਸਟ ਨੰਬਰ 155 ਦੇ ਕੰਪਲੀਟ ਹੋ ਗਏ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।